ਆਸਾ ਮਹੱਲਾ ਪਹਿਲਾ। ਤਾਲ ਮਦੀਰੇ ਘਟ ਕੇ ਘਾਟ। ਮਨੁੱਖ ਦੇ ਮਨ ਦੇ ਸੰਕਲਪ ਵਿਕਲਪ ਮਾਨੋ ਛੈਣੇ ਤੇ ਪੈਰਾਂ ਦੇ ਘੁੰਗਰੂ ਹਨ। ਦੋਲਕ ਦੁਨੀਆ ਵਾਜੈ ਵਾਜ, ਦੁਨੀਆ ਦਾ ਮੋਹ ਢੋਲਕੀ ਹੈ, ਇਹ ਵਾਜੇ ਵੱਜ ਰਹੇ ਹਨ। ਨਾਰਦ ਨਾਚੈ ਕਲ ਕਾ ਭਾਉ, ਤੇ ਪ੍ਰਭੂ ਦੇ ਨਾਮ ਤੋਂ ਸੁੰਜਾ ਮਨ ਮਾਇਆ ਦੇ ਹੱਥਾਂ ਤੇ ਨੱਚ ਰਿਹਾ ਹੈ। ਇਸ ਨੂੰ ਕਹੀਦਾ ਹੈ ਕਲਯੁਗ ਦਾ ਪ੍ਰਭਾਵ। ਜਤੀ ਸਤੀ ਕਹਾਂ ਰਾਖੈ ਪਾਉ, ਜਤ ਸਤ ਨੂੰ ਸੰਸਾਰ ਵਿੱਚ ਕਿਤੇ ਥਾਂ ਹੀ ਨਹੀਂ ਹੈ ਪੈਰ ਰੱਖਣ ਨੂੰ। ਨਾਨਕ ਨਾਮ ਵਿਟੋਂ ਕੁਰਬਾਨ, ਹੇ ਨਾਨਕ ਪਰਮਾਤਮਾ ਦੇ ਨਾਮ ਤੋਂ ਸਦਕੇ ਹੋ। ਅੰਧੀ ਦੁਨੀਆ ਸਾਹਿਬ ਜਾਣ ਰਹਾਉ, ਨਾਮ ਤੋਂ ਬਿਨਾਂ ਦੁਨੀਆ ਮਾਇਆ ਵਿੱਚ ਅੰਨ੍ਹੀ ਹੋ ਰਹੀ। ਇੱਕ ਮਾਲਕ ਪ੍ਰਭੂ ਆਪ ਹੀ ਸੁਜਾਖਾ ਹੈ, ਉਸ ਦੀ ਸ਼ਰਨ ਪਿਆ ਹੀ ਜ਼ਿੰਦਗੀ ਦਾ ਸਹੀ ਰਸਤਾ ਦਿਸ ਸਕਦਾ ਹੈ। ਰਹਾਉ। ਅੰਨ੍ਹੀ ਦੁਨੀਆ ਸਾਹਿਬ ਨੂੰ ਜਾਣ, ਸਾਹਿਬ ਨੂੰ ਸਮਝ, ਸਾਹਿਬ ਨੂੰ ਵਿਚਾਰ। ਗੁਰੂ ਪਾਸੋਂ ਫਿਰ ਚੇਲਾ ਖਾਏ। ਚੇਲੇ ਨੇ ਗੁਰੂ ਦੀ ਸੇਵਾ ਕਰਨੀ ਹੁੰਦੀ ਹੈ, ਹੁਣ ਸਗੋਂ ਚੇਲਾ ਹੀ ਗੁਰੂ ਤੋਂ ਉਦਰ ਪੂਰਨ ਕਰਦਾ ਹੈ। ਤਾਮ ਪ੍ਰੀਤ ਵਸੈ ਘਰ ਆਏ, ਰੋਟੀ ਦੀ ਖਾਤਰ ਹੀ ਚੇਲਾ ਆ ਬਣਦਾ ਹੈ। ਜੇ 100 ਵਰਿਆਂ ਜੀਵਨ ਖਾਣ, ਇਸ ਹਾਲਤ ਵਿੱਚ ਜੇ 100 ਸਾਲ ਮਨੁੱਖ ਜਿਉ ਲਏ ਤੇ ਸੌਖਾ ਖਾਣ ਪੀਣ ਬਣਿਆ ਰਹੇ, ਤਾਂ ਵੀ ਇਹ ਉਮਰ ਵਿਅਰਥ ਹੀ ਸਮਝੋ। ਖਸਮ ਪਛਾਣੈ ਸੋ ਦਿਨ ਪਰਵਾਣ, ਜ਼ਿੰਦਗੀ ਦਾ ਸਿਰਫ ਉਹੀ ਦਿਨ ਭਾਗਾਂ ਵਾਲਾ ਹੈ ਜਦੋਂ ਮਨੁੱਖ ਆਪਣੇ ਮਾਲਕ ਪ੍ਰਭੂ ਨਾਲ ਸਾਂਝ ਪਾਉਂਦਾ ਹੈ। ਦਰਸ਼ਨ ਦੇਖਿਐ ਦਇਆ ਨ ਹੋਏ, ਮਨੁੱਖ ਇੱਕ ਦੂਜੇ ਨੂੰ ਵੇਖ ਕੇ ਆਪਣਾ ਭਰਾ ਜਾਣ ਕੇ ਆਪੋ ਵਿੱਚ ਪਿਆਰ ਦਾ ਜਜ਼ਬਾ ਨਹੀਂ ਵਰਤ ਰਹੇ, ਕਿਉਂਕਿ ਸਬੰਧ ਹੀ ਮਾਇਆ ਦਾ ਬਣ ਰਿਹਾ ਹੈ। ਲੈ ਦਿੱਤੇ ਵਿਣ ਰਹੈ ਨ ਕੋਇ, ਰਿਸ਼ਵਤ ਲੈਣ ਦੇਣ ਤੋਂ ਬਿਨਾਂ ਨਹੀਂ ਰਹਿੰਦਾ। ਰਾਜਾ ਨਿਆਉ ਕਰੇ ਹੱਥ ਹੋਏ, ਇੱਥੋਂ ਤੱਕ ਕਿ ਰਾਜਾ ਵੀ, ਹਾਕਮ ਵੀ ਤਦੋਂ ਹੀ ਇਨਸਾਫ ਕਰਦਾ ਹੈ ਜੇ ਉਸ ਨੂੰ ਦੇਣ ਲਈ ਸਵਾਲੀ ਦੇ ਹੱਥ ਪੱਲੇ ਮਾਇਆ ਹੋਵੇ। ਕਹੈ ਖੁਦਾਏ ਨ ਮਾਨੈ ਕੋਇ, ਜੇ ਕੋਈ ਨਿਰਾ ਰੱਬ ਦਾ ਵਾਸਤਾ ਪਾਏ ਤਾਂ ਉਸ ਦੀ ਪੁਕਾਰ ਕੋਈ ਨਹੀਂ ਸੁਣਦਾ। ਮਾਣਸ ਮੂਰਤ ਨਾਨਕ ਨਾਮ, ਨਾਨਕ ਆਖਦਾ ਹੈ ਵੇਖਣ ਨੂੰ ਹੀ ਮਨੁੱਖ ਦੀ ਸ਼ਕਲ ਹੈ, ਨਾਮ ਮਾਤਰ ਹੀ ਮਨੁੱਖ ਹੈ। ਕਰਨੀ ਕੁੱਤਾ ਦਰ ਫੁਰਮਾਨ, ਪਰ ਆਚਰਣ ਵਿੱਚ ਮਨੁੱਖ ਉਹ ਕੁੱਤਾ ਹੈ ਜੋ ਮਾਲਕ ਦੇ ਦਰ ਤੇ ਰੋਟੀ ਦੀ ਖਾਤਰ ਹੁਕਮ ਮੰਨ ਰਿਹਾ ਹੈ। ਗੁਰ ਪ੍ਰਸਾਦ ਜਾਣੇ ਮਹਿਮਾਨ, ਜੇ ਗੁਰੂ ਦੀ ਮਿਹਰ ਨਾਲ ਸੰਸਾਰ ਵਿੱਚ ਆਪਣੇ ਆਪ ਨੂੰ ਪ੍ਰਾਹੁਣਾ ਸਮਝੇ ਤੇ ਮਾਇਆ ਨਾਲ ਇਤਨੀ ਪਕੜ ਨਾ ਰੱਖੇ, ਤਾਂ ਕਿਛ ਦਰਗਾਹ ਪਾਵੈ ਮਾਨ। ਮਨੁੱਖ ਪਰਮਾਤਮਾ ਦੀ ਹਜ਼ੂਰੀ ਵਿੱਚ ਤਦੋਂ ਹੀ ਕੁਝ ਇੱਜ਼ਤ ਮਾਣ ਲੈ ਸਕਦਾ ਹੈ। ਆਸਾ ਮਹੱਲਾ ਪਹਿਲਾ। ਜੇਤਾ ਸ਼ਬਦ ਸੁਰਤ ਧੁਨ ਤੇਤੀ, ਜੇਤਾ ਰੂਪ ਕਾਇਆ ਤੇਰੀ। ਹੇ ਪ੍ਰਭੂ, ਜਗਤ ਵਿੱਚ ਇਹ ਜਿਤਨਾ ਬੋਲਣਾ ਤੇ ਸੁਣਨਾ ਹੈ, ਜਿਤਨੀ ਇਹ ਬੋਲਣ ਤੇ ਸੁਣਨ ਦੀ ਕਿਰਿਆ ਹੈ, ਇਹ ਸਾਰੀ ਤੇਰੀ ਹੀ ਜੀਵਨ ਰੌ ਦਾ ਸਦਕਾ ਹੈ। ਇਹ ਦਿਸਦਾ ਆਕਾਰ, ਇਹ ਸਾਰਾ ਤੇਰਾ ਹੀ ਸਰੀਰ ਹੈ, ਤੇਰੇ ਆਪੇ ਦਾ ਵਿਸਥਾਰ ਹੈ। ਤੂੰ ਆਪੇ ਰਸਨਾ ਆਪੇ ਬਸਨਾ, ਅਵਰ ਨ ਦੂਜਾ ਕਹੂੰ ਮਾਈ। ਸਾਰੇ ਜੀਵਾਂ ਵਿੱਚ ਵਿਆਪਕ ਹੋ ਕੇ ਤੂੰ ਆਪ ਹੀ ਰਸ ਲੈਣ ਵਾਲਾ ਹੈ, ਤੂੰ ਆਪ ਹੀ ਜੀਵਾਂ ਦੀ ਜ਼ਿੰਦਗੀ ਹੈ। ਹੇ ਮਾਂ, ਪਰਮਾਤਮਾ ਤੋਂ ਬਿਨਾਂ ਕੋਈ ਹੋਰ ਦੂਜੀ ਹਸਤੀ ਨਹੀਂ ਹੈ ਜਿਸ ਦੀ ਬਾਬਤ ਮੈਂ ਆਖ ਸਕਾਂ ਕਿ ਇਹ ਹਸਤੀ ਪਰਮਾਤਮਾ ਦੇ ਬਰਾਬਰ ਦੀ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਹੇ ਭਾਈ, ਪਰਮਾਤਮਾ ਹੀ ਸਾਡਾ ਇੱਕੋ ਖਸਮ ਮਾਲਕ ਹੈ, ਬਸ ਉਹੀ ਇੱਕੋ ਮਾਲਕ ਹੈ, ਉਸ ਵਰਗਾ ਹੋਰ ਕੋਈ ਨਹੀਂ ਹੈ। ਰਹਾਉ। ਆਪੇ ਮਾਰੇ ਆਪੇ ਛੋਡੈ, ਆਪੇ ਲੇਵੈ ਦੇ। ਪ੍ਰਭੂ ਆਪ ਹੀ ਸਭ ਜੀਵਾਂ ਨੂੰ ਮਾਰਦਾ ਹੈ, ਆਪ ਹੀ ਰੱਖਦਾ ਹੈ, ਆਪ ਹੀ ਜਿੰਦ ਲੈਂਦਾ ਹੈ, ਆਪ ਹੀ ਜਿੰਦ ਦਿੰਦਾ ਹੈ। ਆਪੇ ਵੇਖੈ ਆਪੇ ਵਿਗਸੈ ਆਪੇ ਨਦਰ ਕਰੇ। ਪ੍ਰਭੂ ਆਪ ਹੀ ਸਭ ਦੀ ਸੰਭਾਲ ਕਰਦਾ ਹੈ, ਆਪ ਹੀ ਸੰਭਾਲ ਕਰਕੇ ਖੁਸ਼ ਹੁੰਦਾ ਹੈ, ਆਪ ਹੀ ਸਭ ਉੱਤੇ ਮਿਹਰ ਦੀ ਨਜ਼ਰ ਰੱਖਦਾ ਹੈ। ਜੋ ਕਿਛ ਕਰਨਾ ਸੋ ਕਰ ਰਹਿਆ, ਅਵਰ ਨ ਕਰਨਾ ਜਾਈ। ਜਗਤ ਵਿੱਚ ਜੋ ਕੁਝ ਵਰਤ ਰਿਹਾ ਹੈ, ਪ੍ਰਭੂ ਆਪ ਹੀ ਕਰ ਰਿਹਾ ਹੈ। ਪ੍ਰਭੂ ਤੋਂ ਆਕੀ ਹੋ ਕੇ ਕਿਸੇ ਹੋਰ ਜੀਵ ਪਾਸੋਂ ਕੁਝ ਕੀਤਾ ਨਹੀਂ ਜਾ ਸਕਦਾ। ਜੈਸਾ ਵਰਤੈ ਤੈਸੋ ਕਹੀਐ, ਸਭ ਤੇਰੀ ਵਡਿਆਈ। ਜਿਹੋ ਜਿਹੀ ਕਾਰ ਪ੍ਰਭੂ ਕਰਦਾ ਹੈ, ਉਹੋ ਜਿਹਾ ਉਸ ਦਾ ਨਾਮ ਪੈ ਜਾਂਦਾ ਹੈ। ਹੇ ਪ੍ਰਭੂ, ਇਹ ਜੋ ਕੁਝ ਦਿਸ ਰਿਹਾ ਹੈ ਤੇਰੀ ਮਜਬੂਰੀ ਤੇਰੀ ਬਜ਼ੁਰਗੀ ਦਾ ਪ੍ਰਕਾਸ਼ ਹੈ, ਤੇਰੀ ਸਿਆਣਪ ਦਾ ਪ੍ਰਤੀਕ ਹੈ। ਕਲ ਕਲਵਾਲੀ ਮਾਇਆ ਮਦ ਮੀਠਾ, ਮਨ ਮਤਵਾਲਾ ਪੀਵਤ ਰਹੈ। ਜਿਵੇਂ ਇੱਕ ਸ਼ਰਾਬ ਵੇਚਣ ਵਾਲੀ ਹੈ, ਉਸ ਦੇ ਪਾਸ ਸ਼ਰਾਬ ਹੈ, ਸ਼ਰਾਬੀ ਆ ਕੇ ਨਿੱਤ ਪੀਂਦਾ ਰਹਿੰਦਾ ਹੈ, ਤਿਵੇਂ ਜਗਤ ਵਿੱਚ ਕਲਯੁਗੀ ਸੁਭਾਅ ਹੈ, ਉਸ ਦੇ ਅਸਰ ਹੇਠ ਮਾਇਆ ਮਿੱਠੀ ਲੱਗ ਰਹੀ ਹੈ ਤੇ ਜੀਵਾਂ ਦਾ ਮਨ ਮਾਇਆ ਵਿੱਚ ਮਸਤ ਹੋ ਰਿਹਾ ਹੈ। ਆਪੇ ਰੂਪ ਕਰੇ ਬਹੁ ਭਾਂਤੀ, ਨਾਨਕ ਬਪੁੜਾ ਏਵ ਕਹੈ। ਇਹ ਭਾਂਤ ਭਾਂਤ ਦੇ ਰੂਪ ਵੀ ਪ੍ਰਭੂ ਆਪ ਹੀ ਬਣਾ ਰਿਹਾ ਹੈ। ਭਾਵੇਂ ਇਹ ਗੱਲ ਅਲੌਕਿਕ ਹੀ ਜਾਪਦੀ ਹੈ, ਪਰ ਉਸ ਪ੍ਰਭੂ ਨੂੰ ਹਰ ਚੰਗੇ ਮੰਦੇ ਵਿੱਚ ਵਿਆਪਕ ਵੇਖ ਕੇ ਵਿਚਾਰਾ ਨਾਨਕ ਇਹੀ ਆਖ ਸਕਦਾ ਹੈ। ਆਸਾ ਮਹੱਲਾ ਪਹਿਲਾ। ਵਾਜਾ ਮਤ ਪਖਾਵਜ ਭਾਉ। ਜਿਸ ਮਨੁੱਖ ਨੇ ਸ੍ਰੇਸ਼ਟ ਬੁੱਧੀ ਨੂੰ ਵਾਜਾ ਬਣਾਇਆ ਹੈ, ਪ੍ਰਭੂ ਪਿਆਰ ਨੂੰ ਜੋੜੀ ਬਣਾਇਆ ਹੈ। ਹੋਏ ਆਨੰਦ ਸਦਾ ਮਨ ਚਾਉ। ਇਹਨਾਂ ਸਾਜ਼ਾਂ ਦੇ ਵੱਜਣ ਨਾਲ, ਸ੍ਰੇਸ਼ਟ ਬੁੱਧ ਤੇ ਪ੍ਰਭੂ ਪਿਆਰ ਦੀ ਬਰਕਤ ਨਾਲ ਉਸ ਦੇ ਅੰਦਰ ਸਦਾ ਆਨੰਦ ਬਣਿਆ ਰਹਿੰਦਾ ਹੈ, ਉਸ ਦੇ ਮਨ ਵਿੱਚ ਉਤਸ਼ਾਹ ਰਹਿੰਦਾ ਹੈ। ਏਹਾ ਭਗਤ ਇਹੋ ਤਪ ਤਾਉ। ਅਸਲ ਭਗਤੀ ਇਹੀ ਹੈ ਤੇ ਇਹੀ ਹੈ ਮਹਾਨ ਤਪ। ਇਸ ਆਤਮਕ ਆਨੰਦ ਵਿੱਚ ਟਿਕੇ ਰਹਿ ਕੇ ਸਦਾ ਜੀਵਨ ਰਸਤੇ ਉੱਤੇ ਤੁਰੋ। ਇਤ ਰੰਗ ਨਾਚੋ ਰਖ ਰਖ ਪਾਉ। ਬਸ ਇਹ ਨਾਚ ਨੱਚੋ, ਰਾਸਾਂ ਵਿੱਚ ਨਾਚ ਨੱਚ ਕੇ ਉਸ ਨੂੰ ਕ੍ਰਿਸ਼ਨ ਭਗਤੀ ਸਮਝਣ ਦਾ ਭੁਲੇਖਾ ਹੈ। ਪੂਰੇ ਤਾਲ ਜਾਣੈ ਸਾਲਾ। ਜੋ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਜਾਣਦਾ ਹੈ, ਉਹ ਜੀਵਨ ਜਾਂਚ ਵਿੱਚ ਤਾਲ ਸਿਰ ਨੱਚਦਾ ਹੈ, ਜੀਵਨ ਦੀਆਂ ਸਹੀ ਲੀਹਾਂ ਤੇ ਤੁਰਦਾ ਹੈ। ਹੋਰ ਨੱਚਣਾ ਖੁਸ਼ੀਆਂ ਮਨ ਮਾਹ ਰਹਾਉ। ਰਾਸ ਆਦਿਕ ਵਿੱਚ ਕ੍ਰਿਸ਼ਨ ਮੂਰਤੀ ਅੱਗੇ ਇਹ ਹੋਰ ਹੋਰ ਨਾਚ, ਇਹ ਨਿਰੀਆਂ ਮਨ ਦੀਆਂ ਖੁਸ਼ੀਆਂ ਹਨ, ਮਨ ਦੇ ਚਾਅ ਹਨ। ਇਹ ਭਗਤੀ ਨਹੀਂ, ਇਹ ਤਾਂ ਮਨ ਦੇ ਨਚਾਏ ਨੱਚਣਾ ਹੈ। ਰਹਾਉ। ਸਤ ਸੰਤੋਖ ਵਜੈ ਦੁਇ ਤਾਲ। ਖਲਕਤ ਦੀ ਸੇਵਾ, ਸੰਤੋਖ ਵਾਲਾ ਜੀਵਨ, ਇਹ ਦੋਵੇਂ ਛੈਣੇ ਵੱਜਣ। ਪੈਰੀਂ ਵਾਜਾ ਸਦਾ ਨਿਹਾਲ। ਸਦਾ ਖਿੜੇ ਮੱਥੇ ਰਹਿਣਾ, ਇਹ ਪੈਰੀਂ ਘੁੰਗਰੂ ਵੱਜਣਾ ਹੈ। ਰਾਗ ਨਾਦ ਨਹੀਂ ਦੂਜਾ ਭਾਉ। ਪ੍ਰਭੂ ਪਿਆਰ ਤੋਂ ਬਿਨਾਂ ਕੋਈ ਹੋਰ ਲਗਨ ਨਾ ਹੋਵੇ, ਇਹ ਹਰ ਵੇਲੇ ਅੰਦਰ ਰਾਗ ਤੇ ਅਲਾਪ ਹੁੰਦਾ ਰਹੇ। ਇਤ ਰੰਗ ਨਾਚੋ ਰਖ ਰਖ ਪਾਉ।
ਹੇ ਭਾਈ, ਇਸ ਆਤਮਕ ਆਨੰਦ ਵਿੱਚ ਟਿਕੋ, ਇਸ ਜੀਵਨ ਰਸਤੇ ਤੁਰੋ, ਬਸ ਇਹ ਨਾਚ ਨੱਚੋ, ਭਾਵ ਇਸ ਤਰ੍ਹਾਂ ਦੇ ਜੀਵਨ ਦਾ ਆਤਮਿਕ ਹੁਲਾਰਾ ਮਾਣੋ। ਭਉ ਫੇਰੀ ਹੋਵੈ ਮਨ ਚੀਤ, ਨਾਚ ਦੀ ਇਹ ਭੁਆਟਣੀ ਹੋਵੇ ਕਿ ਪ੍ਰਭੂ ਦਾ ਡਰ ਅਦਬ ਮਨ ਵਿੱਚ ਟਿਕਿਆ ਰਹੇ। ਬਹਿੰਦਿਆਂ ਉੱਠਦਿਆਂ ਨੀਤਾ ਨੀਤ, ਉੱਠਦਿਆਂ ਬਹਿੰਦਿਆਂ ਸਦਾ ਹਰ ਵੇਲੇ ਪ੍ਰਭੂ ਦਾ ਡਰ ਮਨ ਵਿੱਚ ਬਣਿਆ ਰਹੇ। ਲੇਟਣ ਲੇਟ ਜਾਣੈ ਤਨ ਸੁਆਹ, ਆਪਣੇ ਸਰੀਰ ਨੂੰ ਮਨੁੱਖ ਨਾਸ਼ਵੰਤ ਸਮਝੇ, ਇਹ ਲੇਟ ਕੇ ਨਿਰਤਕਾਰੀ ਹੋਵੇ। ਇਤ ਰੰਗ ਨਾਚੋ ਰਖ ਰਖ ਪਾਉ। ਹੇ ਭਾਈ, ਇਸ ਆਨੰਦ ਵਿੱਚ ਟਿਕੇ ਰਹੋ, ਇਹ ਜੀਵਨ ਜੀਵੋ, ਬਸ ਇਹ ਨਾਚ ਨੱਚੋ, ਇਹ ਆਤਮਿਕ ਹੁਲਾਰਾ ਮਾਣੋ। ਸਿੱਖ ਸਭਾ ਦੀਖਿਆ ਕਾ ਭਾਉ। ਸਤ ਸੰਗਤ ਵਿੱਚ ਰਹਿ ਕੇ ਗੁਰੂ ਦੇ ਉਪਦੇਸ਼ ਦਾ ਪਿਆਰ ਆਪਣੇ ਅੰਦਰ ਪੈਦਾ ਕਰਨਾ। ਗੁਰਮੁਖ ਸੁਣਨਾ ਸਾਚਾ ਨਾਉ, ਗੁਰੂ ਦੇ ਸਨਮੁਖ ਰਹਿ ਕੇ ਪਰਮਾਤਮਾ ਦਾ ਅਟਲ ਨਾਮ ਸੁਣਦੇ ਰਹਿਣਾ। ਨਾਨਕ ਆਖਣ ਵੇਰਾ ਵੇਰ, ਪਰਮਾਤਮਾ ਦਾ ਨਾਮ ਮੁੜ ਮੁੜ ਜਪਣਾ। ਇਤ ਰੰਗ ਨਾਚੋ ਰਖ ਰਖ ਪੈਰ। ਇਸ ਰੰਗ ਵਿੱਚ ਹੇ ਨਾਨਕ, ਇੱਕੋ ਇਸ ਜੀਵਨ ਰਸਤੇ ਵਿੱਚ ਪੈਰ ਧਰੋ, ਬਸ ਇਹ ਨਾਚ ਨੱਚੋ, ਇਹ ਜੀਵਨ ਆਨੰਦ ਮਾਣੋ। ਆਸਾ ਮਹਲਾ ਪਹਿਲਾ। ਪਉਣ ਉਪਾਇ ਧਰੀ ਸਭ ਧਰਤੀ, ਜਲ ਅਗਨੀ ਕਾ ਬੰਧ ਕੀਆ। ਪਰਮਾਤਮਾ ਨੇ ਹਵਾ ਬਣਾਈ, ਸਾਰੀ ਧਰਤੀ ਸਾਜੀ, ਪਾਣੀ ਅੱਗ ਦਾ ਮੇਲ ਕੀਤਾ, ਭਾਵੇਂ ਸਾਰੇ ਵਿਰੋਧੀ ਤੱਤ ਇਕੱਠੇ ਕਰਕੇ ਜਗਤ ਰਚਨਾ ਕੀਤੀ। ਰਚਨਹਾਰ ਪ੍ਰਭੂ ਦੀ ਇਹ ਇੱਕ ਅਚਰਜ ਲੀਲਾ ਹੈ, ਜਿਸ ਤੋਂ ਦਿਸਦਾ ਹੈ ਕਿ ਉਹ ਬੇਅੰਤ ਵੱਡੀਆਂ ਤਾਕਤਾਂ ਵਾਲਾ ਹੈ, ਪਰ ਉਸ ਦੀ ਇਹ ਵਡਿਆਈ ਭੁੱਲ ਕੇ ਨਿਰਾ ਰਾਵਣ ਦੇ ਮਾਰਨ ਵਿੱਚ ਹੀ ਉਸ ਦੀ ਵਡਿਆਈ ਸਮਝਣੀ ਭੁੱਲ ਹੈ। ਅੰਧਲੇ ਦਹਿ ਸਿਰ ਮੂੰਡ ਕਟਾਇਆ, ਅੰਧਲੇ ਦਹਿ ਸਿਰ ਮੂੰਡ ਕਟਾਇਆ, ਰਾਵਣ ਮਾਰ ਕਿਆ ਵੱਡਾ ਭਇਆ। ਅਕਲ ਦੇ ਅੰਨ੍ਹੇ ਰਾਵਣ ਨੇ ਆਪਣੀ ਮੌਤ ਮੂਰਖਪਣ ਵਿੱਚ ਸਹੇੜੀ। ਪਰਮਾਤਮਾ ਨਿਰਾ ਉਸ ਮੂਰਖ ਰਾਵਣ ਨੂੰ ਮਾਰ ਕੇ ਹੀ ਵੱਡਾ ਨਹੀਂ ਹੋ ਗਿਆ। ਕਿਆ ਉਪਮਾ ਤੇਰੀ ਆਖੀ ਜਾਏ, ਹੇ ਪ੍ਰਭੂ, ਤੇਰੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਤੂੰ ਸਰਬੇ ਪੂਰ ਰਹਿਆ ਲਿਵ ਲਾਇ। ਰਹਾਉ। ਤੂੰ ਸਭ ਜੀਵਾਂ ਵਿੱਚ ਵਿਆਪਕ ਹੈ, ਮੌਜੂਦ ਹੈ। ਜੀਅ ਉਪਾਏ ਜੁਗਤ ਹੱਥ ਕੀਨੀ, ਕਾਲੀ ਨੱਥ ਕਿਆ ਵੱਡਾ ਭਇਆ। ਹੇ ਅਕਾਲ ਪੁਰਖ, ਸ੍ਰਿਸ਼ਟੀ ਦੇ ਸਾਰੇ ਜੀਵ ਪੈਦਾ ਕਰਕੇ ਸਭਨਾਂ ਦੀ ਜੀਵਨ ਜੁਗਤ ਤੂੰ ਆਪਣੇ ਹੱਥ ਵਿੱਚ ਰੱਖੀ ਹੋਈ ਹੈ, ਸਭ ਨੂੰ ਨੱਥਿਆ ਹੋਇਆ ਹੈ। ਨਿਰਾ ਕਾਲੀ ਨਾਗ ਨੂੰ ਨੱਥ ਕੇ ਤੂੰ ਵੱਡਾ ਨਹੀਂ ਹੋ ਗਿਆ। ਕਿਸ ਤੂੰ ਪੁਰਖ ਜੋਰੂ ਕੌਣ ਕਹੀਐ, ਸਰਬ ਨਿਰੰਤਰ ਰਵ ਰਹਿਆ।
ਨਾ ਤੂੰ ਕਿਸੇ ਖਾਸ ਇਸਤਰੀ ਦਾ ਖਸਮ ਹੈ, ਨਾ ਕੋਈ ਇਸਤਰੀ ਤੇਰੀ ਵਹੁਟੀ ਹੈ। ਤੂੰ ਸਭ ਜੀਵਾਂ ਦੇ ਅੰਦਰ ਇੱਕ ਰਸ ਮੌਜੂਦ ਹੈ। ਨਾਲ ਕੁਟੰਬ ਸਾਥ ਵਰਦਾਤਾ, ਬ੍ਰਹਮਾ ਪਾਲਣ ਸ੍ਰਿਸ਼ਟ ਗਿਆ। ਕਹਿੰਦੇ ਹਨ ਕਿ ਜਿਹੜੇ ਬ੍ਰਹਮਾ ਕੌਲ ਦੀ ਨਾਲ ਵਿੱਚੋਂ ਜੰਮਿਆ ਸੀ, ਵਿਸ਼ਨੂੰ ਉਸ ਦਾ ਹਮਾਇਤੀ ਸੀ। ਉਹ ਬ੍ਰਹਮਾ ਪਰਮਾਤਮਾ ਦੀ ਕੁਦਰਤ ਦਾ ਅੰਤ ਲੱਭਣ ਵਾਸਤੇ ਗਿਆ। ਅੱਗੇ ਅੰਤ ਨ ਪਾਇਓ ਤਾਂ ਕਾ, ਕੰਸ ਛੇਦ ਕਿਆ ਵੱਡਾ ਭਇਆ। ਉਸ ਨਾਲ ਦੇ ਵਿੱਚ ਹੀ ਭਟਕਣਾ ਰਿਹਾ, ਪਰ ਅੰਤ ਨਾ ਲੱਭ ਸਕਿਆ। ਅਕਾਲ ਪੁਰਖ ਬੇਅੰਤ ਕੁਦਰਤ ਦਾ ਮਾਲਕ ਹੈ। ਨਿਰਾ ਕੰਸ ਨੂੰ ਮਾਰ ਕੇ ਉਹ ਕਿਤਨਾ ਕੁ ਵੱਡਾ ਬਣ ਗਿਆ, ਇਹ ਤਾਂ ਉਸ ਦੇ ਅੱਗੇ ਸਧਾਰਨ ਜਿਹੀ ਗੱਲ ਹੈ। ਰਤਨ ਉਪਾਏ ਧਰੇ ਖੀਰ ਮਥਿਆ, ਹੋਰ ਭਖਲਾਏ ਜੇ ਅਸੀਂ ਕੀਆ। ਕਹਿੰਦੇ ਹਨ ਕਿ ਦੇਵਤਿਆਂ ਤੇ ਦੈਂਤਾਂ ਨੇ ਰਲ ਕੇ ਸਮੁੰਦਰ ਰਿੜਕਿਆ ਤੇ ਉਸ ਵਿੱਚੋਂ 14 ਰਤਨ ਕੱਢੇ। ਵੰਡਣ ਵੇਲੇ ਉਹ ਦੋਵੇਂ ਧੜੇ ਗੁੱਸੇ ਵਿੱਚ ਆ ਕੇ ਆਖਣ ਲੱਗੇ ਕਿ ਇਹ ਰਤਨ ਅਸਾਂ ਕੱਢੇ ਹਨ, ਅਸਾਂ ਕੱਢੇ ਹਨ। ਆਪਣੇ ਵੱਲੋਂ ਪਰਮਾਤਮਾ ਦੀ ਵਡਿਆਈ ਬਿਆਨ ਕਰਨ ਲਈ ਕਹਿੰਦੇ ਹਨ ਕਿ ਪਰਮਾਤਮਾ ਨੇ ਮੋਹਣੀ ਅਵਤਾਰ ਧਾਰ ਕੇ ਉਹ ਰਤਨ ਇੱਕ ਇੱਕ ਕਰਕੇ ਵੰਡ ਦਿੱਤੇ। ਕਹੈ ਨਾਨਕ ਛਪੈ ਕਿਉ ਛਪਿਆ, ਏਕੀ ਏਕੀ ਵੰਡ ਦੀਆ। ਪਰ ਨਾਨਕ ਆਖਦਾ ਹੈ ਕਿ ਨਿਰੇ ਰਤਨ ਵੰਡਣ ਨਾਲ ਪਰਮਾਤਮਾ ਦੀ ਕਿਹੜੀ ਵਡਿਆਈ ਬਣ ਗਈ ਹੈ? ਉਸ ਦੀਆਂ ਵਡਿਆਈਆਂ ਤਾਂ ਉਸ ਦੀ ਰਚੀ ਕੁਦਰਤ ਵਿੱਚੋਂ ਥਾਂ ਥਾਂ ਦਿਸ ਰਹੀਆਂ ਹਨ। ਉਹ ਭਾਵੇਂ ਆਪਣੀ ਕੁਦਰਤ ਵਿੱਚ ਲੁਕਿਆ ਹੈ, ਪਰ ਲੁਕਿਆ ਰਹਿ ਕੇ ਰਹਿ ਨਹੀਂ ਸਕਦਾ। ਪ੍ਰਤੱਖ ਉਸ ਦੀ ਬੇਅੰਤ ਕੁਦਰਤ ਦਿਸ ਰਹੀ ਹੈ ਕਿ ਉਹ ਬਹੁਤ ਤਾਕਤ ਦਾ ਮਾਲਕ ਹੈ। ਆਸਾ ਮਹਲਾ ਪਹਿਲਾ। ਕਰਮ ਕਰਤੂਤ ਬੇਲ ਬਿਸਥਾਰੀ, RAM ਨਾਮ ਫਲ ਹੁਆ। ਸਿਮਰਨ ਦੀ ਬਰਕਤ ਨਾਲ ਉਸ ਮਨੁੱਖ ਦਾ ਉੱਚਾ ਆਚਰਣ ਬਣਦਾ ਹੈ। ਇਹ ਮਾਨੋ ਉੱਚੀ ਮਨੁੱਖਤਾ ਦੀ ਫੁੱਟੀ ਹੋਈ, ਖਿਲਰੀ ਹੋਈ ਵੇਲ ਹੈ। ਇਸ ਵੇਲ ਨੂੰ ਪਰਮਾਤਮਾ ਦਾ ਨਾਮ ਫਲ ਲੱਗਦਾ ਹੈ। ਉਸ ਦੀ ਸੁਰਤ ਨਾਮ ਵਿੱਚ ਜੁੜੀ ਰਹਿੰਦੀ ਹੈ। ਤਿਸ ਰੂਪ ਨ ਰੇਖ ਅਨਾਹਦ ਵਾਜੈ, ਸ਼ਬਦ ਨਿਰੰਜਨ ਕੀਆ। ਮਾਇਆ ਰਹਿਤ ਪ੍ਰਭੂ ਨੇ ਉਸ ਦੇ ਅੰਦਰ ਸਿਫਤ ਸਲਾਹ ਦਾ ਇੱਕ ਪ੍ਰਵਾਹ ਚਲਾ ਦਿੱਤਾ ਹੁੰਦਾ ਹੈ। ਉਹ ਪ੍ਰਵਾਹ ਮਾਨੋ ਇੱਕ ਸੰਗੀਤ ਹੈ ਜੋ ਇੱਕ ਰਸ ਪ੍ਰਭਾਵ ਪਾਈ ਰੱਖਦਾ ਹੈ, ਪਰ ਉਸ ਦਾ ਕੋਈ ਰੂਪ ਰੇਖ ਬਿਆਨ ਨਹੀਂ ਹੋ ਸਕਦਾ। ਕਰੇ ਵਖਿਆਣ ਜਾਣੈ ਜੇ ਕੋਈ, ਜੇ ਕੋਈ ਮਨੁੱਖ ਸਿਮਰਨ ਦੇ ਰਾਹੀਂ ਪਰਮਾਤਮਾ ਨਾਲ ਜਾਣ ਪਛਾਣ ਪਾ ਲਏ ਤੇ ਉਸ ਦੀ ਸਿਫਤ ਸਲਾਹ ਕਰਦਾ ਰਹੇ। ਅੰਮ੍ਰਿਤ ਪੀਵੈ ਸੋਈ ਰਹਾਉ, ਤਾਂ ਉਹ ਨਾਮ ਅੰਮ੍ਰਿਤ ਪੀਂਦਾ ਹੈ, ਸਿਮਰਨ ਤੋਂ ਪੈਦਾ ਹੋਣ ਵਾਲਾ ਆਤਮਿਕ ਆਨੰਦ ਮਾਣਦਾ ਹੈ ਰਹਾਉ।
ਜਿਨ ਪੀਆ ਸੇ ਮਸਤ ਭਏ ਹੈ, ਤੂਟੇ ਬੰਧਨ ਫਾਹੇ। ਜਿਨ੍ਹਾਂ ਜਿਨ੍ਹਾਂ ਜੀਵਾਂ ਨੇ ਉਹ ਨਾਮ ਰਸ ਪੀਤਾ, ਉਹ ਮਸਤ ਹੋ ਗਏ। ਉਹਨਾਂ ਦੇ ਮਾਇਆ ਵਾਲੇ ਬੰਧਨ ਤੇ ਫਾਹੇ ਟੁੱਟ ਗਏ। ਜੋਤੀ ਜੋਤ ਸਮਾਣੀ ਭੀਤਰ, ਤਾਂ ਛੋਡੇ ਮਾਇਆ ਕੇ ਲਾਹੇ। ਉਹਨਾਂ ਦੇ ਅੰਦਰ ਪਰਮਾਤਮਾ ਦੀ ਜੋਤ ਟਿਕ ਗਈ। ਉਹਨਾਂ ਨੇ ਮਾਇਆ ਦੀ ਖਾਤਰ ਦਿਨ ਰਾਤ ਦੀ ਦੌੜ ਭੱਜ ਨੱਠ ਛੱਡ ਦਿੱਤੀ, ਭਾਵ ਮਾਇਆ ਦੇ ਮੋਹ ਜਾਲ ਵਿੱਚੋਂ ਬਚ ਗਏ। ਸਰਬ ਜੋਤ ਰੂਪ ਤੇਰਾ ਦੇਖਿਆ, ਸਗਲ ਭਵਨ ਤੇਰੀ ਮਾਇਆ। ਜਿਸ ਮਨੁੱਖ ਨੇ ਸਿਮਰਨ ਦੀ ਬਰਕਤ ਨਾਲ ਨਾਮ ਰਸ ਪੀਤਾ, ਉਸ ਨੇ ਹੇ ਪ੍ਰਭੂ ਸਾਰੇ ਜੀਵਾਂ ਵਿੱਚ ਤੇਰਾ ਹੀ ਦੀਦਾਰ ਕੀਤਾ। ਉਸ ਨੇ ਸਾਰੇ ਭਵਨਾਂ ਵਿੱਚ ਤੇਰੀ ਪੈਦਾ ਕੀਤੀ ਮਾਇਆ ਦਾ ਪ੍ਰਭਾਵ ਪਾਂਦੀ ਵੇਖਿਆ। ਰਾਰੇ ਰੂਪ ਨਿਰਾਲਮ ਬੈਠਾ, ਨਦਰ ਕਰੇ ਵਿੱਚ ਛਾਇਆ। ਉਹ ਮਨੁੱਖ ਵੇਖਦਾ ਹੈ ਕਿ ਪ੍ਰਮਾਤਮਾ ਝਗੜੇ ਰੂਪ ਸੰਸਾਰ ਵਿੱਚੋਂ ਨਿਰਾਲਾ ਬੈਠਾ ਹੋਇਆ ਤੇ ਵਿੱਚੇ ਹੀ ਪ੍ਰਤੀਬਿੰਬ ਵਾਂਗ ਵਿਆਪਕ ਹੋ ਕੇ ਵੇਖ ਵੀ ਰਿਹਾ ਹੈ। ਬੀਣਾ ਸ਼ਬਦ ਵਜਾਵੇ ਜੋਗੀ, ਦਰਸ਼ਨ ਰੂਪ ਅਪਾਰਾ। ਉਹੀ ਮਨੁੱਖ ਹੈ ਅਸਲ ਜੋਗੀ, ਅਪਾਰ ਪਰਮਾਤਮਾ ਦੇ ਦ੍ਰਿਸ਼ ਵਿੱਚ ਮਸਤ ਹੋ ਕੇ ਪਰਮਾਤਮਾ ਦੀ ਸਿਫਤ ਸਲਾਹ ਰੂਪ ਬੀਣਾ ਵਜਾਉਂਦਾ ਰਹਿੰਦਾ ਹੈ। ਸ਼ਬਦ ਅਨਾਹਦ ਸੋ ਸ਼ਾਹ ਰਾਤਾ, ਨਾਨਕ ਕਹੈ ਵਿਚਾਰਾ। ਨਾਨਕ ਆਪਣਾ ਇਹ ਖਿਆਲ ਦੱਸਦਾ ਹੈ ਕਿ ਇੱਕ ਰਸ ਸਿਫਤ ਸਲਾਹ ਵਿੱਚ ਜੁੜੇ ਰਹਿਣ ਦੇ ਕਾਰਨ ਉਹ ਮਨੁੱਖ ਖਸਮ ਪ੍ਰਭੂ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ। ਆਸਾ ਮਹਲਾ ਪਹਿਲਾ। ਮੈਂ ਗੁਣ ਗੱਲਾਂ ਕੇ ਸਿਰ ਭਾਰ। ਪਰ ਹੇ ਸਿਰਜਣਹਾਰ, ਮੇਰੇ ਵਿੱਚ ਤਾਂ ਸਿਰਫ ਇਹੀ ਗੁਣ ਹਨ। ਮੈਂ ਤਾਂ ਨਿਰੀ ਇਹੀ ਖੱਟੀ ਖੱਟੀ ਹੈ ਕਿ ਮੈਂ ਆਪਣੇ ਸਿਰ ਉੱਤੇ ਨਿਰੀਆਂ ਗੱਲਾਂ ਦੇ ਭਾਰ ਬੱਧੇ ਹੋਏ ਹਨ। ਗੱਲੀਂ ਗੱਲਾਂ ਸਿਰਜਣਹਾਰ, ਗੱਲਾਂ ਵਿੱਚੋਂ ਸਿਰਫ ਉਹ ਗੱਲਾਂ ਹੀ ਚੰਗੀਆਂ ਹਨ ਜੋ ਸਿਰਜਣਹਾਰ ਤੇਰੀਆਂ ਗੱਲਾਂ ਹਨ, ਤੇਰੀ ਸਿਫਤ ਸਲਾਹ ਦੀਆਂ ਗੱਲਾਂ ਹਨ। ਖਾਣਾ ਪੀਣਾ ਹੱਸਣਾ ਬਾਦ, ਜਦ ਤੱਕ ਮੇਰਾ ਖਾਣ ਪੀਣ, ਮੇਰਾ ਹੱਸ ਹੱਸ ਕੇ ਸਮਾਂ ਗੁਜ਼ਾਰਨਾ, ਇਹ ਸਭ ਵਿਅਰਥ ਹੈ ਜੇ ਮਾਲਕ ਵਿੱਚ ਸ਼ਾਮਲ ਨਹੀਂ। ਜਬ ਲਗ ਹਿਰਦੈ ਨ ਆਵੈ ਯਾਦ, ਜਦ ਤੱਕ ਹੇ ਸਿਰਜਣਹਾਰ ਤੂੰ ਮੇਰੇ ਹਿਰਦੇ ਵਿੱਚ ਚੇਤੇ ਨਾ ਆਵੇਂ। ਤਉ ਪਰਵਾਹ ਕੇਹੀ ਕਿਆ ਕੀਜੈ, ਤਾਂ ਕੋਈ ਪਰਵਾਹ ਨਹੀਂ ਰਹਿ ਜਾਂਦੀ, ਕਿਸੇ ਦੀ ਮੁਥਾਜੀ ਨਹੀਂ ਰਹਿੰਦੀ। ਜਨਮ ਮਰਨ ਕਿਛ ਲੀਜੀ ਛੀਜੈ ਰਹਾਉ। ਜੇ ਮਨੁੱਖਾ ਜਨਮ ਵਿੱਚ ਆ ਕੇ ਖੱਟਣ ਯੋਗ ਪਦਾਰਥ ਇਕੱਠਾ ਕਰੀਏ, ਮਨ ਕੀ ਮਤ ਮਤਾਗਲ ਮਤਾ, ਅਸਾਂ ਖੱਟਣ ਯੋਗ ਪਦਾਰਥ ਨਹੀਂ ਖੱਟਿਆ।
ਇਸ ਕਰਕੇ ਸਾਡੀ ਮਨ ਦੀ ਮੱਤ ਇਹ ਹੈ ਕਿ ਮਨ ਮਸਤ ਹਾਥੀ ਬਣਿਆ ਪਿਆ ਹੈ। ਜੋ ਕਿਛ ਬੋਲੀਐ ਸਭ ਖਤੋ ਖਤਾ। ਇਸ ਹੰਕਾਰੀ ਮਨ ਦੀ ਅਗਵਾਈ ਵਿੱਚ ਜੋ ਕੁਝ ਬੋਲਦੇ ਹਾਂ ਸਭ ਭੈੜ ਹੀ ਭੈੜ ਹੈ। ਕਿਆ ਮੂੰਹ ਲੈ ਕੀਚੈ ਅਰਦਾਸ, ਹੇ ਪ੍ਰਭੂ ਤੇਰੇ ਦਰ ਤੇ ਅਰਦਾਸ ਵੀ ਕਿਸ ਮੂੰਹ ਨਾਲ ਕਰੀਏ? ਆਪਣੇ ਢੀਠਪੁਣੇ ਵਿੱਚ ਅਰਦਾਸ ਕਰਦਿਆਂ ਵੀ ਸ਼ਰਮ ਆਉਂਦੀ ਹੈ, ਕਿਉਂਕਿ ਪਾਪ ਪੁੰਨ ਦੁਇ ਸਾਖੀ ਪਾਸ, ਸਾਡਾ ਭਲਾ ਤੇ ਸਾਡਾ ਬੁਰਾ, ਚੰਗਿਆਈਆਂ ਦਾ ਸੰਗ੍ਰਹਿ ਤੇ ਭੈੜੇ ਕੰਮਾਂ ਦਾ ਸੰਗ੍ਰਹਿ, ਇਹ ਦੋਵੇਂ ਸਾਡੀਆਂ ਕਰਤੂਤਾਂ ਦੇ ਗਵਾਹ ਮੌਜੂਦ ਹਨ। ਜੈਸਾ ਤੂੰ ਕਰੈ ਤੈਸਾ ਕੋ ਹੋਏ, ਪਰ ਸਾਡੇ ਕੁਝ ਵੱਸ ਨਹੀਂ ਹੈ। ਹੇ ਪ੍ਰਭੂ, ਤੂੰ ਆਪ ਹੀ ਜੀਵ ਨੂੰ ਜਿਹੋ ਜਿਹਾ ਬਣਾਉਂਦਾ ਹੈ ਉਹੋ ਜਿਹਾ ਉਹ ਬਣ ਜਾਂਦਾ ਹੈ। ਤੁਝ ਬਿਨ ਦੂਜਾ ਨਾਹੀ ਕੋਏ, ਤੈਥੋਂ ਬਿਨਾਂ ਹੋਰ ਕੋਈ ਨਹੀਂ ਜੋ ਸਾਨੂੰ ਅਕਲ ਦੇ ਸਕੇ। ਜੇਹੀ ਤੂੰ ਮਤ ਦੇ ਤੇਹੀ ਕੋ ਪਾਵੈ, ਤੂੰ ਹੀ ਇਹੋ ਜਿਹੀ ਅਕਲ ਬਖਸ਼ਦਾ ਹੈ, ਉਹੀ ਅਕਲ ਜੀਵ ਗ੍ਰਹਿਣ ਕਰ ਲੈਂਦਾ ਹੈ। ਤੁਧ ਆਪੇ ਭਾਵੈ ਤਿਵੈ ਚਲਾਵੈ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਤੂੰ ਉਸੇ ਤਰ੍ਹਾਂ ਜਗਤ ਦੀ ਕਾਰ ਚਲਾ ਰਿਹਾ ਹੈ। ਰਾਗ ਰਤਨ ਪ੍ਰੀਆਂ ਪਰਵਾਰ, ਸ੍ਰੇਸ਼ਟ ਵਧੀਆ ਰਾਗ ਤੇ ਉਹਨਾਂ ਦੀਆਂ ਰਾਗਣੀਆਂ ਆਦਿਕ ਦਾ ਇਹ ਸਾਰਾ ਪਰਿਵਾਰ। ਤਿਸ ਵਿੱਚ ਉਪਜੈ ਅੰਮ੍ਰਿਤ ਸਾਰ, ਜੇ ਇਸ ਰਾਗ ਪਰਿਵਾਰ ਵਿੱਚ ਸ੍ਰੇਸ਼ਟ ਨਾਮ ਰਸ ਵੀ ਜੰਮ ਪਏ ਤਾਂ ਇਸ ਮੇਲ ਵਿੱਚੋਂ ਅਚਰਜ ਆਤਮਿਕ ਆਨੰਦ ਪੈਦਾ ਹੁੰਦਾ ਹੈ। ਨਾਨਕ ਕਰਤੇ ਕਾ ਇਹ ਧਨ ਮਾਲ, ਹੇ ਨਾਨਕ, ਇਹ ਆਤਮਿਕ ਆਨੰਦ ਹੀ ਕਰਤਾਰ ਤੱਕ ਅਪਣਾਉਣ ਵਾਲਾ ਧਨ, ਪਦਾਰਥ, ਦੌਲਤ, ਸ਼ੋਹਰਤ ਹੈ ਜਿਹੜੀ ਰੱਬ ਤੱਕ ਲੈ ਕੇ ਜਾਊਗੀ। ਜੇ ਕੋ ਬੂਝੈ ਇਹ ਵਿਚਾਰ, ਜੇ ਕਿਸੇ ਸੁਭਾਗੇ ਮਨੁੱਖ ਨੂੰ ਇਹ ਸਮਝ ਪੈ ਜਾਏ ਤਾਂ ਉਹ ਇਸ ਆਤਮਿਕ ਆਨੰਦ ਨੂੰ ਮਾਣੇ। ਆਸਾ ਮਹੱਲਾ ਪਹਿਲਾ। ਕਰ ਕਿਰਪਾ ਆਪਣੇ ਘਰ ਆਇਆ, ਤਾਂ ਮਿਲ ਸਖੀਆਂ ਕਾਜ ਰਚਾਇਆ। ਜਦੋਂ ਮੇਰਾ ਖਸਮ ਪ੍ਰਭੂ ਮੈਨੂੰ ਜੀਵ ਇਸਤਰੀ ਨੂੰ ਆਪਣਾ ਅਪਣਾ ਕੇ ਮੇਰੇ ਹਿਰਦੇ ਨੂੰ ਆਪਣੇ ਰਹਿਣ ਦਾ ਘਰ ਬਣਾ ਕੇ ਆਪਣੇ ਘਰ ਵਿੱਚ ਆ ਟਿਕਿਆ, ਤਾਂ ਮੇਰੀਆਂ ਸਹੇਲੀਆਂ ਨੇ ਮਿਲ ਕੇ, ਜੀਭ, ਅੱਖਾਂ, ਕੰਨਾਂ ਆਦਿਕ ਨੇ ਰਲ ਕੇ ਪ੍ਰਭੂ ਪਤੀ ਨਾਲ ਮੇਲ ਦੇ ਗੀਤ ਗਾਣੇ ਸ਼ੁਰੂ ਕਰ ਦਿੱਤੇ। ਖੇਲ ਦੇਖ ਮਨ ਭਇਆ ਆਨੰਦ, ਖੇਲ ਦੇਖ ਮਨ ਆਨੰਦ ਭਇਆ, ਸ਼ਾਹ ਵਿਆਹਣ ਆਇਆ। ਮੇਰਾ ਖਸਮ ਪ੍ਰਭੂ ਮੈਨੂੰ ਵਿਆਹੁਣ ਆਇਆ ਹੈ, ਮੈਨੂੰ ਆਪਣੇ ਚਰਨਾਂ ਵਿੱਚ ਜੋੜਨ ਆਇਆ ਹੈ। ਪ੍ਰਭੂ ਮਿਲਾਪ ਲਈ ਉਦਮ ਵੇਖ ਕੇ ਮੇਰੇ ਮਨ ਵਿੱਚ ਆਨੰਦ ਪੈਦਾ ਹੋ ਗਿਆ। ਗਾਵੋ ਗਾਵੋ ਕਾਮਣੀ ਵਿਵੇਕ ਵਿਚਾਰ। ਹੇ ਇਸਤਰੀਓ, ਹੇ ਮੇਰੇ ਗਿਆਨ ਇੰਦਰਿਓ, ਚੰਗੇ ਮੰਦੇ ਦੀ ਪਰਖ ਦੀ ਵਿਚਾਰ ਪੈਦਾ ਕਰਨ ਵਾਲਾ ਗੀਤ ਮੁੜ ਮੁੜ ਗਾਓ। ਹੇ ਮੇਰੀ ਜੀਭ, ਸਿਫਤ ਸਲਾਹ ਵਿੱਚ ਜੁੜ ਤਾਂ ਕਿ ਤੈਨੂੰ ਨਿੰਦਾ ਕਰਨ ਵੱਲੋਂ ਹਟਣ ਦੀ ਸੂਝ ਆ ਜਾਏ। ਹੇ ਮੇਰੇ ਕੰਨੋਂ, ਸਿਫਤ ਸਲਾਹ ਦੇ ਗੀਤ ਸੁਣਦੇ ਕਰੋ ਤਾਂ ਜੋ ਨਿੰਦਾ ਸੁਣਨ ਦੀ ਬਾਣ ਹਟੇ। ਹਮਰੇ ਘਰ ਆਇਆ ਜਗ ਜੀਵਨ ਪਤਾਰ। ਰਹਾਉ। ਸਾਡੇ ਘਰ ਵਿੱਚ, ਮੇਰੇ ਹਿਰਦੇ ਘਰ ਵਿੱਚ ਉਹ ਖਸਮ ਪ੍ਰਭੂ ਆ ਵਸਿਆ ਹੈ ਜੋ ਸਾਰੇ ਜਗਤ ਦੀ ਜ਼ਿੰਦਗੀ ਦਾ ਆਸਰਾ ਹੈ। ਰਹਾਉ।
ਗੁਰੂ ਦੁਆਰੇ ਹਮਰਾ ਵਿਆਜ ਹੋਆ, ਜਾਂ ਸ਼ਾਹ ਮਿਲਿਆ ਤਾਂ ਜਾਣਿਆ।
ਗੁਰੂ ਦੀ ਸ਼ਰਨ ਪਿਆਂ ਸਾਡਾ ਇਹ ਵਿਆਹ ਹੋਇਆ। ਗੁਰੂ ਨੇ ਮੈਨੂੰ ਪ੍ਰਭੂ ਪਤੀ ਨਾਲ ਜੋੜਿਆ, ਤਦੋਂ ਮੈਨੂੰ ਖਸਮ ਪ੍ਰਭੂ ਮਿਲ ਪਿਆ, ਤਦੋਂ ਮੈਨੂੰ ਸਮਝ ਪੈ ਗਈ। ਤਿਹ ਲੋਕਾਂ ਮੈਂ ਸ਼ਬਦ ਰਵਿਆ ਹੈ, ਆਪ ਗਿਆ ਮਨ ਮਾਨਿਆ। ਕਿ ਉਹ ਪ੍ਰਭੂ ਜੀਵਨ ਰੌਂ ਬਣ ਕੇ ਸਾਰੇ ਜਗਤ ਵਿੱਚ ਵਿਆਪਕ ਹੋ ਰਿਹਾ ਹੈ। ਮੇਰੇ ਅੰਦਰੋਂ ਆਪਾ ਭਾਵ ਦੂਰ ਹੋ ਗਿਆ, ਮੇਰੇ ਮਨ ਉਸ ਪ੍ਰਭੂ ਪਤੀ ਦੀ ਯਾਦ ਵਿੱਚ ਗਿੱਝ ਗਿਆ। ਆਪਣਾ ਕਾਰਜ ਆਪ ਸਵਾਰੇ, ਹੋਰਨ ਕਾਰਜ ਨਾ ਹੋਈ। ਪ੍ਰਭੂ ਪਤੀ ਜੀਵ ਇਸਤਰੀ ਨੂੰ ਆਪਣੇ ਨਾਲ ਮਿਲਣ ਦਾ ਇਹ ਕੰਮ ਆਪਣਾ ਸਮਝਦਾ ਹੈ ਤੇ ਆਪ ਹੀ ਇਸ ਕਾਰਜ ਨੂੰ ਸਿਰੇ ਚੜਾਉਂਦਾ ਹੈ। ਕਿਸੇ ਹੋਰ ਪਾਸੋਂ ਇਹ ਕੰਮ ਸਿਰੇ ਨਹੀਂ ਚੜਿਆ ਜਾ ਸਕਦਾ। ਚਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ, ਗੁਰਮੁਖ ਬੂਝੈ ਕੋਈ। ਇਸ ਮੇਲ ਦੀ ਬਰਕਤ ਨਾਲ ਜੀਵ ਇਸਤਰੀ ਦੇ ਅੰਦਰ ਸੇਵਾ, ਸੰਤੋਖ, ਦਇਆ, ਧਰਮ ਆਦਿ ਗੁਣ ਪੈਦਾ ਹੁੰਦੇ ਹਨ। ਇਸ ਭੇਤ ਨੂੰ ਉਹੀ ਮਨੁੱਖ ਸਮਝਦਾ ਹੈ ਜੋ ਗੁਰੂ ਦੇ ਸਨਮੁਖ ਹੁੰਦਾ ਹੈ।
ਭਨਤ ਨਾਨਕ ਸਭਨਾ ਕਾ ਪਿਰ ਏਕੋ ਸੋਏ।
ਨਾਨਕ ਆਖਦਾ ਹੈ, ਭਾਵੇਂ ਜੀਕਰ ਪਰਮਾਤਮਾ ਹੀ ਸਭ ਜੀਵ ਇਸਤਰੀਆਂ ਦਾ ਪਤੀ ਹੈ। ਜਿਸ ਨੂੰ ਨਦਰ ਕਰੇ ਸਾ ਸੁਹਾਗਣ ਹੋਏ। ਫਿਰ ਵੀ ਜਿਸ ਉੱਤੇ ਮਿਹਰ ਦੀ ਨਿਗਾਹ ਕਰਦਾ ਹੈ, ਜਿਸ ਦੇ ਹਿਰਦੇ ਵਿੱਚ ਆ ਕੇ ਪ੍ਰਗਟ ਹੁੰਦਾ ਹੈ, ਉਹੀ ਭਾਗਾਂ ਵਾਲੀ ਹੁੰਦੀ ਹੈ। ਆਸਾ ਮਹਲਾ ਪਹਿਲਾ। ਗ੍ਰਿਹ ਬਨ ਸਮਸਰ ਸਹਜ ਸੁਭਾਏ। ਜਿਸ ਦੇ ਮਨ ਵਿੱਚ ਪਰਿਪੂਰਨ ਪਰਮਾਤਮਾ ਵਸ ਗਿਆ ਹੈ, ਉਸ ਮਨੁੱਖ ਨੂੰ ਘਰ ਦੇ ਜੰਗਲ ਇੱਕ ਸਮਾਨ ਹੈ, ਕਿਉਂਕਿ ਉਹ ਅਡੋਲ ਅਵਸਥਾ ਵਿੱਚ ਰਹਿੰਦਾ ਹੈ, ਪ੍ਰਭੂ ਦੇ ਪਿਆਰ ਵਿੱਚ ਮਸਤ ਰਹਿੰਦਾ ਹੈ।
ਦੁਰਮਤ ਗਤ ਭਈ ਕੀਰਤ ਠਾਏ।
ਉਸ ਮਨੁੱਖ ਦੀ ਭੈੜੀ ਮੱਤ ਦੂਰ ਹੋ ਜਾਂਦੀ ਹੈ, ਉਸ ਦੇ ਥਾਂ ਉਸ ਦੇ ਅੰਦਰ ਪ੍ਰਭੂ ਦੀ ਸਿਫਤ ਸਲਾਹ ਵਸਦੀ ਹੈ।
ਸੱਚ ਪੌੜੀ ਸਾਚੋ ਮੁਖ ਨਾਉ।
ਪ੍ਰਭੂ ਦਾ ਸਦਾ ਥਿਰ ਰਹਿਣ ਵਾਲਾ ਨਾਮ ਉਸ ਦੇ ਮੂੰਹ ਵਿੱਚ ਹੁੰਦਾ ਹੈ। ਸਿਮਰਨ ਦੀ ਇਸ ਸੱਚੀ ਪੌੜੀ ਦੇ ਰਾਹੀਂ
ਸਤਿਗੁਰ ਸੇਵ
ਪਾਏ ਨਿਜ ਥਾਉ, ਸਤਿਗੁਰ ਦੇ ਦੱਸੇ ਰਸਤੇ ਉੱਤੇ ਤੁਰ ਕੇ ਉਹ ਮਨੁੱਖ ਉਸ ਆਤਮਿਕ ਟਿਕਾਣਾ ਪ੍ਰਾਪਤ ਕਰ ਲੈਂਦਾ ਹੈ ਜੋ ਸਦਾ ਉਸ ਦਾ ਆਪਣਾ ਬਣਿਆ ਰਹਿੰਦਾ ਹੈ।
ਮਨ ਚੂਰੇ ਖਟ ਦਰਸ਼ਨ ਜਾਣ।
ਜੋ ਮਨੁੱਖ ਆਪਣੇ ਮਨ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ, ਉਹ ਮਾਨੋ ਛੇ ਸ਼ਾਸਤਰਾਂ ਦਾ ਗਿਆਤਾ ਹੋ ਗਿਆ।
ਸਰਬ ਜੋਤ ਪੂਰਨ ਭਗਵਾਨ ਰਹਾਉ।
ਉਸ ਨੂੰ ਅਕਾਲ ਪੁਰਖ ਦੀ ਜੋਤ ਸਭ ਜੀਵਾਂ ਵਿੱਚ ਵਿਆਪਕ ਦਿਸਦੀ ਹੈ।
ਰਹਾਉ। ਅਧਿਕ ਤਿਆਸ ਭੇਖ ਬਹੁ ਕਰੈ।
ਪਰ ਜੇ ਮਨੁੱਖ ਦੇ ਅੰਦਰ ਮਾਇਆ ਦੀ ਬਹੁਤ ਤ੍ਰਿਸ਼ਨਾ ਹੋਵੇ, ਬਾਹਰ ਜਗਤ ਵਿਖਾਵੇ ਲਈ ਬਹੁਤ ਧਾਰਮਿਕ ਲਿਬਾਸ ਪਹਿਨੇ, ਦੁੱਖ ਵਿਖਿਆ ਸੁਖ ਤਨ ਪਰਹਰੈ, ਮਾਇਆ ਦੇ ਮੋਹ ਤੋਂ ਪੈਦਾ ਹੋਇਆ ਕਲੇਸ਼ ਉਸ ਦੇ ਅੰਦਰ ਆਤਮਿਕ ਸੁੱਖ ਨੂੰ ਦੂਰ ਕਰ ਦਿੰਦਾ ਹੈ।
ਕਾਮ ਕ੍ਰੋਧ ਅੰਤਰ ਧਨ ਹਿਰੈ।
ਤੇ ਕਾਮ ਕ੍ਰੋਧ ਉਸ ਦੇ ਅੰਦਰਲੇ ਨਾਮ ਧਨ ਨੂੰ ਚੁਰਾ ਲੈਂਦਾ ਹੈ।
ਦੁਬਿਧਾ ਛੋਡ ਨਾਮ ਨਿਸਤਰੈ।
ਤ੍ਰਿਸ਼ਨਾ ਦੇ ਹੜ੍ਹ ਵਿੱਚੋਂ ਉਹੀ ਮਨੁੱਖ ਪਾਰ ਲੰਘਦਾ ਹੈ ਜੋ ਪ੍ਰਭੂ ਦੇ ਨਾਮ ਵਿੱਚ ਜੁੜਿਆ ਰਹਿੰਦਾ ਹੈ ਤੇ ਜੋ ਦੁਚਿੱਤਾਪਨ ਛੱਡਦਾ ਹੈ।
ਸਿਫਤ ਸਲਾਹਣ ਸਹਜ ਆਨੰਦ।
ਜਿਸ ਨੇ ਮਨ ਨੂੰ ਮਾਰ ਲਿਆ, ਉਹ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਆਤਮਿਕ ਅਡੋਲਤਾ ਦਾ ਆਨੰਦ ਮਾਣਦਾ ਹੈ।
ਸਖਾ ਸੈਨ ਪ੍ਰੇਮ ਗੋਬਿੰਦ।
ਗੋਬਿੰਦ ਦੇ ਪ੍ਰੇਮ ਨੂੰ ਆਪਣਾ ਸਾਥੀ ਮਿੱਤਰ ਬਣਾਉਂਦਾ ਹੈ।
ਆਪੇ ਕਰੇ ਆਪੇ ਬਖਸ਼ਿੰਦ।
ਉਸ ਨੂੰ ਯਕੀਨ ਰਹਿੰਦਾ ਹੈ ਕਿ ਪ੍ਰਭੂ ਆਪ ਹੀ ਜੀਵਾਂ ਨੂੰ ਪੈਦਾ ਕਰਦਾ ਹੈ, ਆਪ ਹੀ ਦਾਤਾਂ ਬਖਸ਼ਣ ਵਾਲਾ ਹੈ।
ਤਨ ਮਨ ਹਰ ਹਰ, ਤਨ ਮਨ ਹਰ ਪੈ ਆਗੈ ਜਿੰਦ, ਤਨ ਮਨ ਹਰ ਪੈ ਆਗੈ ਜਿੰਦ।
ਉਹ ਮਨੁੱਖ ਆਪਣਾ ਤਨ, ਆਪਣਾ ਮਨ, ਆਪਣੀ ਜਿੰਦ ਪ੍ਰਭੂ ਦੇ ਹਵਾਲੇ ਕਰੀ ਰੱਖਦਾ ਹੈ। ਝੂਠ ਵਿਕਾਰ ਮਹਾ ਦੁੱਖ ਦੇ।
ਮਨ ਮਾਰ ਕੇ ਆਤਮਿਕ ਆਨੰਦ ਲੈਣ ਵਾਲੇ ਨੂੰ ਝੂਠ ਆਦਿਕ ਵਿਕਾਰ ਸਰੀਰ ਵਾਸਤੇ ਭਾਰੀ ਕਸ਼ਟ ਦਾ ਮੂਲ ਜਾਪਦੇ ਹਨ। ਭੇਖ ਵਰਨ ਦੀਸੈ ਸਭ ਖੇਹ। ਜਗਤ ਵਿਖਾਵੇ ਵਾਲੇ ਸਾਰੇ ਧਾਰਮਿਕ ਭੇਖ ਤੇ ਵਰਨ ਆਸ਼ਰਮਾਂ ਦਾ ਮਾਣ ਮਿੱਟੀ ਸਮਾਨ ਦਿਸਦੇ ਹਨ। ਜੋ ਉਪਜੈ ਸੋ ਆਵੈ ਜਾਏ।
ਉਸ ਨੂੰ ਯਕੀਨ ਰਹਿੰਦਾ ਹੈ ਕਿ ਜਗਤ ਤਾਂ ਪੈਦਾ ਹੁੰਦਾ ਹੈ ਤੇ ਨਾਸ਼ ਹੋ ਜਾਂਦਾ ਹੈ।
ਨਾਨਕ ਅਸਥਿਰ ਨਾਮ ਰਜਾਇ। ਹੇ ਨਾਨਕ, ਪਰਮਾਤਮਾ ਦਾ ਇੱਕ ਨਾਮ ਹੀ ਸਦਾ ਥਿਰ ਰਹਿਣ ਵਾਲਾ ਹੈ, ਇਸ ਵਾਸਤੇ ਉਹ ਨਾਮ ਜਪਦਾ ਹੈ।